ਅਸੀਂ ਸਾਰੇ ਹੀ ਹੋ ਸਕਦਾ ਉਹਨਾਂ ਗੱਲਾਂ 'ਚ ਸ਼ਾਮਲ ਹੋਈਏ ਜਿਨ੍ਹਾਂ ਕਰਕੇ ਕਈ ਗੱਲਾਂ ਨੂੰ ਢਾਹ ਵੀ ਲੱਗੀ ਜਿਨ੍ਹਾਂ ਗੱਲਾਂ ਦਾ ਨੁਕਸਾਨ ਵੀ ਹੋਇਆ ਜਿਨ੍ਹਾਂ ਗੱਲਾਂ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਦਾ ਬਹੁਤ ਵੱਡਾ ਨੁਕਸਾਨ ਹੋ ਕੇ ਅੱਜ ਅਸੀਂ ਸਾਹਮਣੇ ਵਾਲੇ ਪਾਸੇ ਨੂੰ ਚੱਲੇ ਆਂ ਸਾਡੇ ਕੋਲ ਚਾਰਾ ਕੋਈ ਨਹੀਂ ਸੀ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ ਜਿਹੜੀ ਲੋਕਾਂ ਦੀ ਆਪਣੀ ਜਮਾਤ ਹੋਵੇ ਆਪਣੀ ਪੰਥਕ ਜਮਾਤ ਹੋਵੇ ਆਪਣੀ ਸੋਚ ਨਾਲ ਤੁਰਨ ਵਾਲੀ ਜਮਾਤ ਹੋਵੇ ਉਸ ਵੇਲੇ ਜਦੋਂ ਮਰਿਆਦਾ ਦਾ ਘਾਣ ਹੋ ਗਿਆ ਜਦੋਂ ਵੱਡੀਆਂ ਮੁਸੀਬਤਾਂ ਦਾ ਸਾਹਮਣਾ ਕਰਨਾ ਪਿਆ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰਾਂ ਨੂੰ ਆਪਣੀ ਮਰਜ਼ੀ ਨਾਲ ਵਰਤਿਆ ਗਿਆ ਹੰਕਾਰ ਵਿੱਚ ਹਉਮੈ ਵਿੱਚ ਅਸੀਂ ਸਾਰੇ ਮੈਯੂਸ ਹੋਏ ਸਾਰੀ ਕੌਮ ਮੈਯੂਸ ਹੋਈ ਸ੍ਰੀ ਅਕਾਲ ਤਖਤ ਸਾਹਿਬ ਦੀ ਦੁਰਵਰਤੋਂ ਕਰਨੀ ਇਹ ਕਿਸੇ ਸਿੱਖ ਨੂੰ ਚੰਗੀ ਨਹੀਂ ਲੱਗਦੀ ਖਾਲਸਾ ਪੰਥ ਮੈਯੂਸ ਹੋਇਆ ਸਿੱਖ ਸੋਚ ਸਾਧ ਤੋਂ ਦੂਰ ਚਲੀ ਗਈ ਖਾਲਸਾ ਪੰਥ ਨੇ ਸਾਡੇ ਵੱਲੋਂ ਮੂੰਹ ਮੋੜ ਰਿਹਾ ਔਰ ਸਾਨੂੰ ਦੁੱਖ ਹੋਇਆ ਸਾਨੂੰ ਪੀੜਾ ਹੋਈ ਜਦੋਂ ਇੱਕ ਝੁੰਡਾ ਕਮੇਟੀ ਬਣਾਈ ਗਈ ਉਸ ਕਮੇਟੀ ਨੇ ਪੂਰੇ ਪੰਜਾਬ ਦਾ ਪਰਮਣ ਕੀਤਾ ਹਰ ਹਲਕੇ ਵਿੱਚ ਆਵਾਜ਼ ਆਈ ਕਿ ਖਾਲਸਾ ਪੰਥ ਦੇ ਵਾਰਸੋ ਸ਼੍ਰੋਮਣੀ ਅਕਾਲੀ ਦਲ ਬੜਾ ਕੁਰਬਾਨੀਆਂ ਨਾਲ ਬਣਿਆ ਹੋਇਆ ਹੈ ਸ਼੍ਰੋਮਣੀ ਗੁਰਦੁਆਰਾ ਪ੍ਰੰਧ ਕਮੇਟੀ ਸਾਡੇ ਬਜ਼ੁਰਗਾਂ ਦੇ ਖੂਨ ਵਿੱਚੋਂ ਨਿਕਲੀ ਹੈ ਸੀਨੇ ਦੀ ਮੱਝ ਦੀ ਖੁਰਾਕ ਦੇ ਕੇ ਇਹਨੂੰ ਪਾਲੀ ਹੈ ਖਾਲਸਾ ਪੰਥ ਦੇ ਵਾਰਸੋ ਉੱਠੋ ਜਾਗੋ ਤੇ ਜਿਹੜੀਆਂ ਭੁੱਲਾਂ ਹੋਈਆਂ ਉਹ ਸ਼੍ਰੀ ਅਕਾਤਰ ਸਾਹਿਬ ਦੇ ਜਾ ਕੇ ਮਾਫੀ ਮੰਗੋ ਵੱਡੀ ਲੀਡਰਸ਼ਿਪ ਅਹੁਦੇ त्याਗੇ ਆਪਣੇ ਅਸਤੀਫਾ ਦੇ ਕੇ ਆਪਣੀ ਭੁੱਲ ਬਖਸ਼ਾਓ ਸਾਧ ਸੰਗਤ ਜੀ ਬੜੇ ਯਤਨ ਕਰਨ ਦੇ باوجود ਜਦੋਂ ਅਸੀਂ ਸਫਲ ਨਹੀਂ ਹੋ ਸਕੇ ਅੰਤ ਵਿੱਚ ਫੈਸਲਾ ਕਰਨਾ ਪਿਆ ਅਲੱਗ ਹੋ ਕੇ ਅਸੀਂ ਸਾਰੇ ਚੱਲੇ ਜਦੋਂ ਗਏ 2 ਦਸੰਬਰ ਦਾ ਵਾਕਿਆ ਆ ਗਿਆ ਲੰਬੀ ਕਹਾਣੀ ਨਹੀਂ ਵੀ ਪਾਉਣੀ ਕਿਉਂਕਿ ਇਹਨਾਂ ਨੇ ਕਿਹਾ ਲੇਟ ਹੋਗੇ ਤਾਂ ਹੀ ਹੁੰਦੇ ਮੈਨੂੰ ਸਜ਼ਾ ਲਾਈ ਕਿ ਪਹਿਲਾਂ ਸਟੇਜ ਤੇ ਖੜੀ ਹੋ ਇਸ ਕਰਕੇ ਮੈਂ ਇਹਨਾਂ ਦੇ ਹੁਕਮ ਨੂੰ ਮੰਨਦੇ ਹੋਇਆ ਪਹਿਲਾਂ ਤੁਹਾਣਾ ਬਚਨ ਸਾਂਝੇ ਕਰਨ ਲੱਗੀ ਹਾਂ ਸਾਧ ਸੰਗਤ ਜੀ ਜਦੋਂ 2 ਦਸੰਬਰ ਦਾ ਸਮਾਂ ਆਇਆ ਸਿੰਘ ਸਾਹਿਬਾ ਨੇ ਜੋ ਫੈਸਲਾ ਕੀਤਾ ਅਸੀਂ ਸਮਝਦੇ ਹਾਂ ਮੜਾ ਵੱਡਾ ਦਬਾਅ ਹੈ ਪੋਲਿਟੀਕਲ ਦਬਾਅ ਵੀ ਹੈ ਕੌਮ ਦਾ ਦਬਾਅ ਵੀ ਹੈ ਪਰ ਫਿਰ ਵੀ ਬੜੀ ਜ਼ੋਰਤ ਕੀਤੀ ਗਈ ਉਸ ਵੇਲੇ ਉਹਨਾਂ ਨੇ ਇਸ ਹਕਾਲਤਾ ਸਰ ਦੀ ਪਰੰਪਰਾ ਮर्यादा ਉਥੇ ਹੀ ਸਰਬਉੱਚਤਾ ਉਸ ਦੀ ਪ੍ਰਭੂਸਤਾ ਨੂੰ ਆਜ ਨਹੀਂ ਆਉਣ ਦਿੱਤੀ ਸਾਰੇ ਕੌਮ ਨੇ ਦੁਨੀਆ ਪਰ ਵਿੱਚ ਵਿੱਚ ਬੈਠੀ ਸੰਗਤ ਨੇ ਸਕੂਨ ਮਹਿਸੂਸ ਕੀਤਾ ਕਿ ਅੱਜ ਅਸੀਂ ਸਿੱਧੇ ਰਸਤੇ ਤੇ ਪੈ ਜਾਵਾਂਗੇ ਪਰ ਅਫਸੋਸ ਕਿ ਤੀਜੇ ਦਿਨ ਦਾ ਜੋ ਹੁਕਮ ਸੀ ਕਿ ਤਿੰਨ ਦਿਨਾਂ ਬਾਅਦ ਹੀ ਜੋ ਅਸਤੀਫਾ ਦਿੱਤੇ ਗਏ ਹੈ ਉਹਨਾਂ ਨੂੰ ਪ੍ਰਵਾਨ ਕਰਕੇ ਇੱਥੇ ਦੱਸਿਆ ਜਾਵੇ ਲੇਕਿਨ ਉਤੋਂ ਵੀ ਕੁਤਾਈ ਹੋਈ ਹੁਕਮਨਾਮਾ ਉਥੇ ਹੀ ਖਤਮ ਹੋ ਗਿਆ ਉੱਥੇ ਹੀ ਮੁਖਬੋਲ ਲਿਆ ਉਸ ਤੋਂ ਬਾਅਦ ਆਪਣੇ ਆਪ ਹੀ ਬਦੌਤ ਸਿੰਘ ਸਾਹਿਬਾਨ ਦੇ ਹੁਕਮ ਤੋਂ ਕਿਉਂਕਿ ਹੁਕਮਨਾਮਾ ਇੱਕ ਵਾਰੀ ਜਿਹੜਾ ਜਾਰੀ ਹੋ ਜੇ ਉਹਦੇ ਵਿੱਚ ਇੱਕ ਸਿੰਘ ਸਾਹਿਬ ਤਬਦੀਲੀ ਨਹੀਂ ਕਰ ਸਕਦਾ ਮੈਂ ਗੁਸਤਾਖੀ ਦੀ ਮਾਫੀ ਮੰਗਾਗੀ ਮਾਝੋ ਸਿੰਘ ਸਾਹਿਬ ਬੈਠੇ ਆ ਕਿ ਇੱਕ ਕੱਲਾ ਸੇ ਕੋਈ ਆਦੇਸ਼ ਤੇ ਜਾਰੀ ਕਰ ਸਕਦਾ ਕੌਮ ਨੂੰ ਲੇਕਿਨ ਜੇ ਹੁਕਮਨਾਮੇ ਦੇ ਵਿੱਚ ਕੋਈ ਤਬਦੀਲੀ ਕਰਨੀ ਹੋਵੇ ਤੇ ਦੁਬਾਰਾ ਹੁਕਮਨਾਮਾ ਕੀਤਾ ਜਾ ਸਕਦਾ ਹੈ ਲੇਕਿਨ ਇਹ ਨਹੀਂ ਕਿ ਦੁਨੀਆ ਵੀ ਕੋੜੀ ਤਰ੍ਹਾਂ 20 ਦੇ ਤਰੀਕ ਲੈ ਲੋ 10 ਦੇ ਦਿੱ ਤਰੀਕ ਲੈ ਲੋ 5 ਦੀ ਤਰੀਕ ਲੈ ਕਰੋ ਇਹ ਨਹੀਂ ਹੋ ਸਕਦਾ ਆਪਣੇ ਆਪ ਝੂਠ ਬੋਲ ਕੇ ਕੌਮ ਨੂੰ ਗੁੰਮਰਾਹ ਕੀਤਾ ਫਿਰ ਵੀ ਅਸੀਂ ਜਰਦੇ ਰਹੇ ਕੋਈ ਗੱਲ ਨਹੀਂ ਸਮਾਂ ਆਏਗਾ ਠੀਕ ਹੋ ਜਾਏਗਾ ਉਸ ਤੋਂ ਬਾਅਦ ਜੋ ਅੱਜ ਹੁਕਮਨਾਮਾ ਲੀਰੋ ਲੀਰ ਕੀਤਾ ਗਿਆ ਸਾਸ ਸੰਗਤ ਜੀ ਦੁੱਖ ਇਸ ਗੱਲ ਦਾ ਮੈਨੂੰ ਤੇ ਭਰਤੀ ਦਾ ਵੀ ਦੁੱਖ ਨਹੀਂ ਕਰੀ ਜਾਣ ਬਾਦਲ ਭਰਤੀ ਕੋਈ ਚਿੰਤਾ ਨਹੀਂ ਲੇਕਿਨ ਉਹ ਇੱਕ ਧੜੇ ਦੀ ਭਰਤੀ ਕਰ ਸਕਦਾ ਹੈ ਲੇਕਿਨ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਅਨੁਸਾਰ ਉਹ ਭਰਤੀ ਗਿਣੀ ਨਹੀਂ ਜਾ ਸਕਦੀ ਕੱਲ ਇਸ ਵੇਲੇ ਭਰਤੀ ਦੀ ਨਹੀਂ ਹੈ ਗੱਲ ਇਸ ਵੇਲੇ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਹੁਕਮ ਨਾਮੇ ਦੀ ਹੈ ਗੱਲ ਇਸ ਵੇਲੇ ਸ੍ਰੀ ਅਕਾਲ ਤਖਤ ਸਾਹਿਬ ਜੀ ਦੀ ਉਸ ਬਹੁਤ ਵੱਡੀ ਜਿਹੜੀ ਖੂਬਸੂਰਤੀ ਹੈ ਕਿ ਉਸ ਦੀ ਪ੍ਰਭੂ ਸਤਾ ਉਸ ਦੀ ਸਰਬੁੱਚਤਾ ਉਸ ਦਾ ਸਿਧਾਂਤ ਉਸ ਦੀ ਮਰਿਆਦਾ ਜਦੋਂ ਅਸੀਂ ਪਾਲਣਾ ਛੱਡ ਦਾਂਗੇ ਸਾਧ ਸੰਗਤ ਜੀ ਉਦੋਂ ਕੌਮ ਖਤਮ ਹੋ ਜਾਏਗੀ ਸਾਡੇ ਕੋਲ ਇੱਕੋ ਤਖਤ ਹੈ ਜਿਹਨੂੰ ਦੁਨੀਆ ਦੇ ਵੇਖਿਆ ਉਸ ਦਿਨ ਵੱਡੇ ਤੋਂ ਵੱਡਾ ਵੀ ਸਿਰ ਚੁਕਾ ਕੇ ਖੜਾ ਹੁੰਦਾ ਪਾਵੇਂ ਰਾਜਾ ਹੋਵੇ ਪਾਵੇਂ ਕੋਈ ਸਰਕਾਰੀ ਬਹੁਤ ਵੱਡਾ ਅਫਸਰ ਹੋਵੇ ਪਾਵੇਂ ਕੋਈ ਮੰਤਰੀ ਹੋਵੇ ਪਾਵੇਂ ਕੋਈ ਗ੍ਰਹਿ ਮੰਤਰੀ ਹੋਵੇ ਪਾਵੇਂ ਕੋਈ ਰਾਸ਼ਟਰਪਤੀ ਹੋਵੇ ਪਾਵੇਂ ਕੋਈ ਮੁੱਖ ਮੰਤਰੀ ਹੋਵੇ ਉੱਥੇ ਜਾ ਕੇ ਸੀਸ ਚੁਕਾ ਕੇ ਇੱਕ ਸਿੱਕ ਦੀ ਤਰ੍ਹਾਂ ਹੁਕਮਨਾਮਾ ਸਰਵਣ ਕਰਦਾ ਮੈਂ ਬਹੁਤੀਆਂ ਉਦਾਹਰਨਾਂ ਨਹੀਂ ਦੇਵਾਂਗੀ ਗੱਲ ਜਿਵੇਂ ਬਰਨਾਲਾ ਸਾਹਿਬ ਦੀ ਕਰਾਂ ਬੂਟਾ ਸਿੰਘ ਦੀ ਕਰਾਂ ਗ੍ਰਹਿ ਮੰਤਰੀ ਦੀ ਕਰਾਂ ਬੜੀਆਂ ਲੰਬੀਆਂ ਕਹਾਣੀਆਂ ਨੇ ਲੇਕਿਨ ਸਿੰਘ ਸਾਹਿਬ ਨੇ ਬੋਲਣਾ ਸਰਸਕ ਜੀ ਮੇਰੀ ਹੱਥ ਜੋੜ ਕੇ ਬੇਨਤੀ ਹੈ ਅਸੀਂ ਕਿਸੇ ਵਿਅਕਤੀ ਦੇ ਖਿਲਾਫ ਨਹੀਂ ਹੈ ਲੇਕਿਨ ਜੋ ਸਿਧਾਂਤਕ ਗਲਤ ਫੈਸਲੇ ਹੋਏ ਹੈ ਉਸ ਦੇ ਖਿਲਾਫ ਹੈ ਅਸੀਂ ਪੈਰੇਦਾਰੀ ਇਸ ਲਈ ਕਰਨ ਲੱਗੇ ਹੈ ਕਿ ਕਿਤੇ ਇਹ ਨਾ ਹੋਵੇ ਕਿ ਜੇ ਉਹਨਾਂ ਨੇ ਗਲਤੀ ਕੀਤੀ ਹੈ ਅਸੀਂ ਉਸ ਗਲਤੀਆਂ ਦੇ ਪੈਰ ਵਿੱਚ ਚੱਲ ਕੇ ਅਸੀਂ ਵੀ ਸਾਰੇ ਹੀ ਪੇਮ ਖੋ ਕੇ ਆਪਣੀ ਜ਼ਿੰਦਗੀ ਤਬਾਹ ਕਰ ਲਈਏ ਮੈਂ ਸਭੀ ਦੀ ਹੈ ਕਲਗੀ ਤਾਂ ਅੱਜ ਜਿਹੜੇ ਤੁਸੀਂ ਸਾਰੇ ਬੈਠੇ ਹੋ ਨਾ ਕਲਗੀਤਾਰ ਪਾਤਸ਼ਾਹ ਨੇ ਜਿਸ ਵੇਲੇ ਅਮਰ ਛਕਾ ਕੇ ਪੰਜ ਪਿਆਰਿਆਂ ਨੂੰ ਸੀਸ ਲੈ ਆ ਸੀ ਨਾ ਉਸ ਵੇਲੇ ਫੇ ਗੁਰੂ ਸਾਹਿਬ ਜੀ ਨੇ ਉਹਨਾਂ ਨੇ ਕੀ ਕਿਹਾ ਸੀ ਅਬਰ ਛਕਾਉਣ ਲੱਗੇ ਉਹਨਾਂ ਨੇ ਕਿ ਗੁਰੂ ਸਾਹਿਬ ਅਸੀਂ ਪੰਜ ਅਸੀਂ ਸੀਸ ਦਿੱਤੇ ਹੈ ਤੁਸੀਂ ਕੀ ਭੇਟਾ ਦਿਓਗੇ ਇੰਨੇ ਸਿੱਖ ਸੁਚੇਤ ਹੋ ਜਾਂਦਾ ਇੰਨੀ ਜ਼ਿੰਮੇਵਾਰੀ ਨਾ ਪਾਉਂਦਾ ਉਹਨਾਂ ਨੇ ਕਿ ਸਾਰਾ ਸਰਬਸ ਬਾੜ ਦਿਆਂਗਾ ਬਾੜ ਕੇ ਦੱਸਿਆ ਜਦੋਂ ਉਹਨਾਂ ਨੇ ਦਾਦੂ ਦੀ ਸਮਾਦ ਨੂੰ ਇੱਕ ਤੀਰ ਝੋਲਾ ਖਾ ਗਿਆ ਉਲਰ ਗਿਆ ਸੀ ਉਸ ਵੇਲੇ ਸਿੰਘਾਂ ਨੇ ਕਿਹਾ ਗੁਰੂ ਸਾਹਿਬ ਅੱਜ ਦਾਦੂ ਦੀ ਪੀਰ ਨੂੰ ਤੁਸੀਂ ਤੀਰ ਕੋ ਚਕਾਇਆ देखो सुख कि सुचेत होंगे इस करके सा फर्ज बनता है कोई भी गलती करे मर्यादा के खिलाफ कोई रब नहीं है उत्थे श्रोमणी गुरुद्वारा प्रबंधक कमेटी थी एक बहुत बड़ी सर्व उच्चता रखती है वो बहुत वोड़ी संस्था है जिन वो जिम्मेवार दिखती है तुम सारे कही जाते हो मैं समझती है कि उस कसटोडियन की एक गलती है वो एक बुजदली है वह एक कमजोरी है ਕੈਪੜੀ ਜਮੈਵਰੀ ਛੱਡ ਕੇ ਮੈਦਾਨ ਵਿੱਚ ਪੱਜ ਜਾਵੇ ਮੈਂ ਉਹਨੂੰ ਪ੍ਰਧਾਨ ਦੀ ਸਮਝੋ ਕਾਬਜ ਆਪਣੀ ਸਮਿਤੀ ਸਾਸ਼ਕ ਜੀ ਪ੍ਰਧਾਨ ਉਹੀ ਹੁੰਦਾ ਜਿਹੜਾ ਸਾਰੇ ਭਾਵੇਂ ਪ੍ਰੈਸ਼ਰ ਪੈ ਜਾਣ ਲੇਕਿਨ ਉਸ ਕੁਰਸੀ ਨੂੰ ਕਮਜ਼ੋਰ ਨਾ ਹੋਣ ਦਵੇ ਉਥੋਂ ਦੀ ਤਾਕਤ ਨੂੰ ਬਣਾਈ ਰੱਖੇ ਤੁਸੀਂ ਵੱਡੇ ਵੱਡੇ ਇਤਿਹਾਸ ਨੂੰ ਭੋਲੇ ਐ ਮੈਂ ਸਮਝੀਆ ਕਿ ਸਰਦਾਰ ਹਰਜਿੰਦਰ ਸਿੰਘ ਤਾਂਮੀ ਨੇ ਵੀ ਅੱਜ ਗੁਨਾਹ ਕੀਤਾ ਹੈ ਅੱਜ ਇਹ ਕਾਹਤਾ ਸਰ ਦੇ ਹੁਕਮਨਾਮੇ ਨੂੰ ਤੋੜਿਆ ਹੈ ਉਥੋਂ ਹੀ ਬੇਮਖ ਹੋਇਆ ਜਦੋਂ ਉਹਨੂੰ ਕਿਹਾ ਗਿਆ ਸੀ ਸੱਤ ਮੈਂਬਰੀ ਕਮੇਟੀ ਦੇ ਵਿੱਚ ਕੰਮ ਕਰੋ ਉਹਨੇ ਕਿਉਂ ਨਹੀਂ ਮੰਨਿਆ ਸਗੋਂ ਛੱਡ ਗਿਆ ਸਾਨੂੰ ਸਾਰਿਆਂ ਨੂੰ ਜੰਗ ਦੇ ਮੈਦਾਨ ਦੇ ਵਿੱਚੋਂ ਜਦੋਂ ਕੋਈ ਛੱਡ ਕੇ ਪਾਜ ਜਾਵੇ ਸੂਰਮਾ ਨਹੀਂ ਹੁੰਦਾ ਸਾਧ ਸੰਗਜੀ ਜੰਗ ਦੇ ਮੈਦਾਨ ਸਾਹਮਣੇ ਛਾਤੀ ਵਿੱਚ ਗੋਲੀਆਂ ਖਾਣੀਆਂ ਹੁੰਦੀਆਂ ਸ਼ਹੀਦ ਹੋਣਾ ਹੁੰਦਾ ਮੈਂ ਸਮਝਦੀ ਐ ਅੱਜ ਤੁਹਾਡੀ ਜ਼ਿੰਮੇਵਾਰੀ ਬਣਦੀ ਐ ਤਕੜੇ ਹੋ ਕੇ ਰੋ ਕੰਬਰਾਓ ਨਾ ਚੋਮੜੀ ਅਕਾਲੀ ਦਲ ਕਦੀ ਕਮਜ਼ੋਰ ਮਰ ਨਹੀਂ ਸਕਦਾ ਕਮਜ਼ੋਰ ਜ਼ਰੂਰ ਹੋਇਆ ਹੈ ਲੇਕਿਨ ਤੁਹਾਡੀ ਤਾਕਤ ਨਾਲ ਇਹ ਪੁਨਰ ਸੁਜੀਤ ਹੋਵੇਗਾ ਅਸੀਂ ਪੁਨਰ ਸੁਜੀਤ ਕਰਾਂਗੇ ਤੁਹਾਡਾ ਵਾਅਦਾ ਹੈ ਕਿ ਸ਼ੋਮਨੀ ਗੁਰਦਾਰਾ ਪ੍ਰਬੰਧਕ ਕਮੇਟੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਾਨ ਮਰਿਆਦਾ ਉਥੇ ਹੀ ਸਰਬਚਿਤਤਾ ਉਥੇ ਹੀ ਪ੍ਰਭੂ ਸਤਾ ਉਥੇ ਸਤਾਤ ਕਰੀ ਕਮਜ਼ੋਰ ਨਹੀਂ ਹੋਣ ਦੇਾਂਗੇ ਉਥੇ ਇਹ ਮਾਤ ਟੱਟ ਗਈ ਦੁਸ਼ਮਣਾਂ ਨੇ ਢਾਈ ਕੌਮ ਨੇ ਮੁਰਕੇ ਬਣਾ ਲਈ